PUNJAB LIVE eighty-eight channel ਤੇ ਤੁਹਾਡਾ ਸਵਾਗਤ ਆ। ਲੋਕਾਂ ਦੇ ਘਰਾਂ ਦੇ ਚਿਰਾਗ ਬੁਝਾਉਣ ਵਾਲੀ ਨਸ਼ੇ ਦੀ ਸੌਦਾਗਰ ਕੁਲਦੀਪ ਕੌਰ, ਵਿਧਵਾ ਜੋਗਿੰਦਰਪਾਲ ਵਾਸੀ ਸੋਹਲ ਦੀਆਂ ਮਾੜੀਆਂ ਕਰਤੂਤਾਂ ਨੇ ਨੌਜਵਾਨ ਪੁੱਤਰ ਨੂੰ ਖੁਦਕਸ਼ੀ ਕਰਨ ਲਈ ਕੀਤਾ ਮਜਬੂਰ। ਇਹ ਮਾਮਲਾ ਪਿੰਡ ਸੋਹਲ, ਜ਼ਿਲ੍ਹਾ ਗੁਰਦਾਸਪੁਰ ਦਾ ਹੈ, ਜਿੱਥੇ ਵਿਧਵਾ ਮਾਂ ਦੇ ਗੈਰ ਵਿਅਕਤੀ ਨਾਲ ਨਜਾਇਜ਼ ਸੰਬੰਧ ਤੋਂ ਦੁਖੀ ਹੋ ਕੇ ਨੌਜਵਾਨ ਪੁੱਤਰ ਨੇ ਜ਼ਹਿਰੀਲੀ ਵਸਤੂ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਦੀ ਸ਼ਾਦੀਸ਼ੁਦਾ ਭੈਣ ਲਵਪ੍ਰੀਤ ਕੌਰ, ਪਤਨੀ ਅਮਰਜੀਤ ਕੌਰ, ਵਾਸੀ ਪਿੰਡ ਗੰਨਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਨੇ ਥਾਣਾ ਧਾਰੀਵਾਲ ਦੀ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਉਂਦੇ ਹੋਏ ਦੱਸਿਆ ਕਿ ਮੇਰੇ ਪਿਤਾ ਜੋਗਿੰਦਰਪਾਲ ਵਾਸੀ ਸੋਹਲ ਦੀ ਕਰੀਬ ਚਾਰ ਸਾਲ ਪਹਿਲਾਂ ਮੌਤ ਹੋ ਚੁੱਕੀ ਹੈ ਅਤੇ ਮੇਰੀ ਮਾਤਾ ਕੁਲਦੀਪ ਕੌਰ, ਪਤਨੀ ਲੇਟ ਜੋਗਿੰਦਰਪਾਲ ਵਾਸੀ ਸੋਹਲ ਦੇ ਸੰਨੀ ਪੁੱਤਰ ਬਲਵਿੰਦਰ ਸਿੰਘ ਵਾਸੀ ਸੋਹਲ ਨਾਲ ਨਜਾਇਜ਼ ਸੰਬੰਧ ਸਨ, ਜਿਸ ਤੇ ਮੈਂ ਅਤੇ ਮੇਰੇ ਭਰਾ ਗੁਰਦੀਪ ਸਿੰਘ ਉਰਫ ਗੋਲੀ ਪੁੱਤਰ ਜੋਗਿੰਦਰ ਸਿੰਘ ਨੇ ਆਪਣੀ ਮਾਤਾ ਨੂੰ ਬਹੁਤ ਸਮਝਾਇਆ ਕਿ ਉਹ ਸੰਨੀ ਨਾਲ ਨਜਾਇਜ਼ ਸੰਬੰਧ ਨਾ ਰੱਖਣ, ਪਰ ਉਹ ਇਸ ਕੰਮ ਤੋਂ ਬਾਜ ਨਾ ਆਈ, ਜਿਸ ਤੇ ਮੇਰੇ ਭਰਾ ਗੁਰਦੀਪ ਸਿੰਘ ਉਰਫ ਗੋਲੀ ਨੇ ਦੁਖੀ ਹੋ ਕੇ ਬੀਤੀ ਰਾਤ ਕੋਈ ਜ਼ਹਿਰੀਲੀ ਵਸਤੂ ਖਾ ਲਈ ਅਤੇ ਮੇਰੇ ਭਰਾ ਦੀ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਧਾਰੀਵਾਲ ਪੁਲਿਸ ਨੇ ਮ੍ਰਿਤਕ ਦੀ ਭੈਣ ਲਵਪ੍ਰੀਤ ਦੇ ਬਿਆਨਾਂ ਤੇ ਦੋਸ਼ੀ ਕੁਲਦੀਪ ਕੌਰ ਅਤੇ ਸੰਨੀ ਵਾਸੀਆਂ ਸੋਹਲ ਵਿਰੁੱਧ ਕੇਸ ਦਰਜ ਕਰਕੇ ਗ੍ਰਿਫਤਾਰ ਕਰ ਲਿਆ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਇਹਦੇ ਵਿੱਚ ਇੱਕ ਲਵਪ੍ਰੀਤ ਕੌਰ ਲੜਕੀ ਹੈਗੀ ਆ, ਗੰਨਾ ਪਿੰਡ, ਅਹ ਜ਼ਿਲ੍ਹਾ ਜਲੰਧਰ ਦੀ ਰਹਿਣ ਵਾਲੀ ਹੈਗੀ ਆ, ਜਿਹਨੇ ਸਾਨੂੰ ਇੱਕ ਸਟੇਟਮੈਂਟ ਦਿੱਤੀ ਕਿ ਮੇਰੀ ਮਦਰ ਜਿਹੜੀ ਕੁਲਦੀਪ ਕੌਰ ਹੈਗੀ ਤੇ ਸਵਰਨਜੀਤ ਸੰਨੀ ਜਿਹੜਾ ਸੋਹਲ ਪਿੰਡ ਦਾ ਹੀ ਰਹਿਣ ਵਾਲਾ, ਉਹਦੇ ਨਾਲ ਇਹਦੀ ਮਦਰ ਦੇ ਰਿਲੇਸ਼ਨ ਸੀ। ਇਹਨਾਂ ਨੇ ਕਾਫੀ ਵਾਰੀ ਭੈਣ ਭਰਾ ਦੋਨਾਂ ਨੇ ਹੀ, ਅਹ, ਗੁਰਦੀਪ ਸਿੰਘ ਜਿਹੜਾ ਅਹ, ਮਰਿਆ ਹੈਗਾ, ਇਹਨਾਂ ਨੇ ਦੋਨਾਂ ਭੈਣ ਭਰਾਵਾਂ ਨੇ ਕਾਫੀ ਵਾਰੀ ਮਦਰ ਨੂੰ ਜਿਹੜਾ ਰੋਕਿਆ ਇਹਨੂੰ ਮਿਲਣ ਤੋਂ, ਪਰ ਉਹ ਇਸ ਗੱਲ ਵੱਲ ਨਹੀਂ ਗਏ ਹੈਗੇ, ਰੁਕੇ ਨਹੀਂ ਹੈਗੇ। ਤੇ ਫਿਰ ਕੱਲ ਪਰਸੋਂ ਅ, ਗੁਰਦੀਪ ਸਿੰਘ ਜਿਹੜਾ ਕੋਈ ਜ਼ਹਿਰੀਲੀ ਚੀਜ਼ ਖਾ ਕੇ ਇਹ ਇਹਨੇ ਆਪਣੀ ਸੁਸਾਈਡ ਕਰ ਲਈ ਹੈਗੀ ਆ।
ਅਹ ਮੈਡਮ, ਅਹ ਇਸ ਕੇਸ ਦੇ ਵਿੱਚ ਕੀ ਤੁਸੀਂ ਕਾਰਵਾਈ ਕੀਤੀ ਹੈ ਜੀ? ਥੋੜਾ ਉਹ ਦੱਸ ਦਿਓ ਜੀ, ਕਿੰਨਾ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਹੋਇਆ?
ਇਹਦੇ ਵਿੱਚ ਐਫ ਆਈ ਆਰ ਨੰਬਰ ਤਿਰਾਸੀ ਬਟਾ ਚੌਵੀ ਤੇ ਇੱਕ ਸੌ ਅੱਠ ਬੀ ਐਸ ਐਨ ਨਵੇਂ ਐਕਟ ਦੇ ਮੁਤਾਬਕ ਕੇਸ ਰਜਿਸਟਰ ਕੀਤਾ ਤੇ ਦੋ ਬੰਦੇ ਜਿਹੜੇ ਹੈਗੇ ਇਹਨਾਂ 'ਚ ਦੋਨੋਂ ਕੁਲਦੀਪ ਕੌਰ ਤੇ ਜਿਹੜਾ ਅਹ, ਸਵਰਨਜੀਤ ਸੰਨੀ ਆ, ਇਹਨਾਂ ਨੂੰ ਹੀ ਅਰੈਸਟ ਕੀਤਾ।
ਜੀ ਅਹ ਮੈਡਮ, ਅਹ ਕੀ ਇਹ ਔਰਤ ਦੇ ਉੱਪਰ ਪਹਿਲਾਂ ਤੋਂ ਵੀ ਕੋਈ ਅਪਰਾਧਿਕ ਮੁਕੱਦਮੇ ਦਰਜ ਨੇ? ਥੋੜੀ ਇਹਦੀ ਵੀ ਡਿਟੇਲ ਦੱਸੋ।
ਬਿਲਕੁਲ ਜੀ, ਇਹਦੇ ਤੇ ਐਨ ਡੀ ਪੀ ਐਸ ਐਕਟ ਦੇ ਕਰੀਬ ਅੱਠ ਮੁਕੱਦਮੇ ਪਹਿਲੇ ਵੀ ਦਰਜ ਹੈ, ਕ੍ਰਿਮੀਨਲ ਹੈਗੀ ਆ। ਮੈਂ ਤੇ ਸਾਰੇ ਲੋਕਾਂ ਨੂੰ ਇਹੀ ਕਹੂੰਗੀ ਕਿ ਜਿਹੜੇ ਕ੍ਰਿਮੀਨਲ ਲੋਕ ਇਹੋ ਜਿਹੇ ਕੰਮ ਕਰ ਰਹੇ, ਆਖਰ ਪੁਲਿਸ ਦੀ ਕੜਿੱਕੀ ਵਿੱਚ ਆ ਹੀ ਜਾਂਦੇ ਨੇ। ਜਿੱਦਾਂ ਹੁਣ ਇਹ ਕੱਲ੍ਹ ਇਹ ਆਈ ਆ, ਸਾਡੀ ਕੜਿੱਕੀ 'ਚ ਆ ਹੀ ਗਈ, ਕਿਉਂਕਿ ਪਹਿਲਾਂ ਵੀ ਬਾਰ-ਬਾਰ ਜੇਲ੍ਹ 'ਚ ਜਾਣਾ ਆਉਣਾ, ਇਹ ਇਹਦੇ ਦਿਮਾਗ 'ਚ ਸੀਗਾ ਵੀ ਜੇਲ੍ਹ ਚੋਂ ਮੈਂ ਵਾਪਸ ਆ ਹੀ ਜਾਂਦੀ ਹਾਂ। ਇਹ ਹੁਣ ਫੇਰ ਸਾਡੇ ਗਿਣਤੀ ਚ ਆਈ।
ਮੈਨੂੰ ਜਿਹੜਾ ਮਦਈ ਆ ਲਵਪ੍ਰੀਤ ਕੌਰ, ਇਹਦਾ ਕੀ ਰਿਸ਼ਤਾ ਸੀਗਾ ਮਰਨ ਵਾਲੇ ਨਾਲ ਤੇ ਜਿਹੜੀ ਦੋਸ਼ੀ ਹੈਗੀ?
ਲਵਪ੍ਰੀਤ ਲੜਕੀ ਆ ਕੁਲਦੀਪ ਕੌਰ ਦੀ।
ਜੀ।
ਜੀ ਜੀ।
ਉਹਦੀ ਉਹਦੀ ਸਟੇਟਮੈਂਟ ਤੇ ਜਿਹੜਾ ਹੈਗਾ ਕੇਸ ਰਜਿਸਟਰ ਹੋਇਆ।
ਅਹ ਮੈਡਮ, ਇੱਕ ਬੜੀ ਇਹ ਅਹ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਅਹ, ਇਹ ਇੱਕ ਕ੍ਰਿਮੀਨਲ ਟਾਈਪ ਲੇਡੀ ਸੀਗੀ ਔਰ ਇਹਦੇ ਉੱਤੇ ਕਾਫੀ ਮੁਕੱਦਮੇ ਦਰਜ ਨੇ ਪਹਿਲਾਂ ਤੋਂ ਵੀ, ਔਰ ਜਿੱਦਾਂ ਇੱਕ ਲੜਕੇ ਵੱਲੋਂ ਜਿਹੜਾ ਵਾ ਦੁਖੀ ਹੋ ਕੇ ਇਹ ਅਹ, ਜਿਸ ਤਰ੍ਹਾਂ ਉਹਦੀ ਡੈਥ ਹੋ ਗਈ ਆ, ਤਾਂ ਕਾਫੀ ਇਹ ਮਤਲਬ ਕਿ ਸਮਾਜ ਨੂੰ ਜਿਹੜਾ ਵਾ ਇਸ ਘਟਨਾ ਤੋਂ ਕੀ ਜਿਹੜਾ ਵਾ ਕਹਿਣਾ ਚਾਹੋਗੇ ਜੀ, ਮੈਸੇਜ ਕੀ ਦੇਣਾ ਚਾਹੋਗੇ?
ਜੀ। ਮੈਂ ਤੇ ਇਹੀ ਕਹਿਣਾ ਚਾਹੂੰਗੀ ਸਮਾਜ ਨੂੰ ਕਿ ਜਿਹੜੇ ਗਲਤ ਕੰਮ ਕਰਨ ਵਾਲੇ ਅਨਸਰ ਹੈਗੇ ਆ, ਗਲਤ ਹੀ ਉਹਦਾ ਰਿਜ਼ਲਟ ਨਿਕਲਦਾ ਹੈਗਾ। ਇਹ ਆਪਣੇ ਕੰਮਾਂ ਤੋਂ ਬਾਜ਼ ਨਹੀਂ ਆਏਗਾ ਜਿਹੜਾ ਵੀ, ਉਹ ਹੀ ਸਾਡੀ ਸਾਡੇ ਤੋਂ ਕਦੀ ਵੀ ਨਹੀਂ ਬਚੂਗਾ। ਮੈਂ ਸਾਰੇ ਲੋਕਾਂ ਨੂੰ ਇਹ ਹਦਾਇਤ ਕਰਦੀ ਕਿ ਸਹੀ ਕੰਮ ਕਰੋ, ਬੱਚਿਆਂ ਨੂੰ ਵੀ ਕਰੂੰਗੀ, ਸਭ ਨੂੰ ਇਹ ਹਦਾਇਤ ਕਰੂੰਗੀ ਕਿ ਸਹੀ ਕੰਮ ਕਰੋ ਤੇ ਨਸ਼ਿਆਂ ਤੋਂ ਜਿਹੜਾ ਦੂਰ ਰਹੋ।